ਸੋ ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਕਿਸਾਨ ਮੇਲੇ 'ਚ ਪਹੁੰਚੇ ਹਾਂ ਬਠਿੰਡਾ ਵਿਖੇ। 30 ਸਤੰਬਰ 2025 ਕਿਸਾਨ ਮੇਲਾ ਲੱਗਿਆ। ਬਹੁਤ ਜ਼ਿਆਦਾ ਮੇਲੇ ਦੇ ਵਿੱਚ ਇਕੱਠ ਆ ਤੇ ਬਹੁਤ ਜ਼ਿਆਦਾ ਸਟਾਲਾਂ ਲੱਗੀਆਂ ਹੋਈਆਂ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕਿਹੜੀਆਂ-ਕਿਹੜੀਆਂ ਸਟਾਲਾਂ ਜਿਹੜੀਆਂ ਮੇਲੇ ਦੇ ਵਿੱਚ ਲੱਗੀਆਂ ਹੋਈਆਂ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸਬਜ਼ੀਆਂ ਬਾਰੇ ਦਿਖਾਵਾਂਗੇ। ਗੰਢੇ ਦੀਆਂ ਕਿਸਮਾਂ PYO1, POH1। ਗੰਢੇ ਦਾ ਆਕਾਰ ਤੁਸੀਂ ਦੇਖ ਸਕਦੇ ਹੋ। PWO2 ਲਸਣ ਦੀ ਕਿਸਮ। ਸਾਰੇ ਤਰ੍ਹਾਂ ਦੇ ਗੰਢਾ ਤੇ ਲਸਣ ਦੀ ਕਿਸਮਾਂ ਜਿਹੜੀਆਂ ਸਬਜ਼ੀ ਵਿਗਿਆਨ ਵਿਭਾਗ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਲਗਾਈਆਂ। ਬਾਕੀ ਤੁਸੀਂ ਦੇਖ ਸਕਦੇ ਹੋ ਕਰੇਲੇ ਆ ਗਏ, ਕਾਲੀ ਭਿੰਡੀ ਤੇ ਹਰੀ ਭਿੰਡੀ, ਵੈਂਗਣੀ, ਪੰਜਾਬ ਰੌਣਕ ਵੈਂਗਣੀ, ਸਾਰੇ ਕਿਸਮਾਂ ਦੀਆਂ ਜਿਹੜੀਆਂ ਸਬਜ਼ੀਆਂ ਲਗਾਈਆਂ ਗਈਆਂ। ਪੰਜਾਬ ਸੁਹਾਵਣੀ ਭਿੰਡੀ। ਇਸ ਤੋਂ ਅੱਗੇ ਫਲ ਵਿਗਿਆਨ ਵਿਭਾਗ ਵੱਲੋਂ ਫਲਾਂ ਦੇ ਜਿਹੜੇ ਆ ਸਟਾਲ ਲਗਾਈ ਗਈ ਹੈ, ਤੁਸੀਂ ਦੇਖ ਸਕਦੇ ਹੋ ਫਲੇ। ਬਾਕੀ ਅਲੱਗ-ਅਲੱਗ ਕਿਸਮਾਂ ਦੇ ਜਿਹੜੇ ਫਲ ਆ ਉਹ ਵੀ ਲਗਾਈ ਗਈ ਹੈ ਸਟਾਲ, ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਕਿਸਮਾਂ ਸਾਰੀਆਂ ਦੀਆਂ। Flame, vanilla, early gold, Daisy, PAU ਕਿੰਨੂ 1, ਅਲੱਗ-ਅਲੱਗ ਕਿਸਮਾਂ ਦੇ ਜਿਹੜੇ ਫਲ ਆ ਤੁਸੀਂ ਦੇਖ ਸਕਦੇ ਹੋ। ਕਿੰਨੂ, ਮਸੰਮੀ ਅਲੱਗ-ਅਲੱਗ ਕਿਸਮਾਂ ਦੇ ਵਿੱਚ ਆ। ਬਲੱਡ ਰੈੱਡ, ਸਟਾਰ ਰੂਬੀ, ਸਾਰੀਆਂ ਕਿਸਮਾਂ ਜਿਹੜੀਆਂ ਹੈਗੀਆਂ ਇੱਥੇ। ਮਸੰਮੀ, ਵੈਲੇਸੀਆ ਲੇਟ, ਡਬਲਿਊ ਮਰਕਟ ਕਿੰਨੂ, ਅਲੱਗ-ਅਲੱਗ ਕਿਸਮਾਂ ਦੇ ਜਿਹੜੇ ਫਲ ਆ ਉਹ ਲਗਾਏ ਗਏ ਆ। PAU Ludhiana ਵੱਲੋਂ ਸਟਾਲਾਂ ਲਗਾਈਆਂ ਗਈਆਂ ਤੇ ਬਹੁਤ ਵਧੀਆ ਜਿਹੜੀਆਂ ਕਿਸਮਾਂ ਹੈਗੀਆਂ। ਗਲਗਲ, Marsh, red blush, flame, star ruby, ਅਲੱਗ-ਅਲੱਗ ਕਿਸਮਾਂ ਦੇ ਵਿੱਚ ਆ ਸਾਰੇ ਫਲ ਬਈ। ਤੇ ਇਸ ਤੋਂ ਬਾਅਦ ਫੁੱਲਾਂ ਵਾਲੇ ਬੂਟੇ ਆ ਗਏ ਅਲੱਗ-ਅਲੱਗ, ਪ੍ਰਾਈਵੇਟ ਫਰਨ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਹੈਗੇ ਆ, ਰਸਕਸ ਅਲੱਗ-ਅਲੱਗ ਕਿਸਮਾਂ ਦੇ ਵਿੱਚ ਆ ਸਾਰੇ, ਗੇਂਦੇ ਦਾ ਤੇ ਹੋਰ ਤਰ੍ਹਾਂ ਦੇ ਜਿਹੜੇ ਫੁੱਲਾਂ ਵਾਲੇ ਬੂਟੇ ਆ। ਇਹ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਲਗਾਏ ਗਏ ਆ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹ ਵੀ ਸਟਾਲ ਲਗਾਈ ਗਈ ਹੈ। ਸਾਰੇ ਤਰ੍ਹਾਂ ਦੇ ਬੀਜ ਆ ਜਿਹੜੇ ਸੋਇਆ, ਮੇਥੇ, ਹਲਦੀ, ਸੌਂਫ ਤੇ ਇੱਧਰ ਸਾਰੇ ਤਰ੍ਹਾਂ ਦੇ ਆ ਜਿਹੜੇ ਅਰਕ ਕੱਢੇ ਹੋਏ ਆ, ਕਰਨੌਲੀ, ਸੌਂਫ, ਇਹ ਵੀ ਅਲੱਗ-ਅਲੱਗ ਜਿਹੜੇ ਅਰਕ ਕੱਢ ਕੇ ਪੈਕ ਕੀਤੇ ਹੋਏ ਆ, ਮੈਂਥੋਲ। ਤੇ ਇਸ ਤੋਂ ਬਾਅਦ ਗੰਡੋਇਆ ਖਾਦ ਆ ਗਈ, ਝੋਨੇ ਦੀ ਪਰਾਲੀ ਤੋਂ ਵੀ ਤਿਆਰ ਕੀਤੀ ਗੰਡੋਆ ਖਾਦ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਮੱਕੀ ਦੇ ਖਰਾਬ ਸਾਈਲੇਜ ਤੋਂ ਗੰਡੋਆ ਖਾਦ ਬਣਾਉਣ ਦੀ ਵਿਧੀ। ਇਹ ਤੁਸੀਂ ਵੀਡੀਓ ਰੋਕ ਕੇ ਸਾਰੀ ਜਿਹੜੀ ਆ ਪੜ੍ਹ ਸਕਦੇ ਹੋ। ਜੈਵਿਕ ਸਰਟੀਫਿਕੇਸ਼ਨ ਆ ਗਿਆ ਤੇ ਕਣਕ ਬਿਜਾਈ, ਮਸ਼ੀਨੀ ਗੁਡਾਈ ਲਈ ਇਹ ਤੁਸੀਂ ਦੇਖ ਸਕਦੇ ਹੋ ਬੈੱਡਾਂ ਉੱਤੇ ਕਣਕ ਬੀਜਣ ਦੀ ਵਿਧੀ। ਤੇ ਇਸ ਤੋਂ ਬਾਅਦ ਪਿੰਨੀ, ਪੰਜੀਰੀ, ਨਾਚੋਜ, ਇਹ ਵੀ ਸਟਾਲ ਲਗਾਈ ਗਈ ਹੈ। ਕਿਸੇ ਤਰ੍ਹਾਂ ਦੀ ਜਿਹੜੀ ਖਰੀਦਦਾਰੀ ਕਰਨ ਵੇਲੇ ਕਿਹੜੀਆਂ ਕਿਹੜੀਆਂ ਗੱਲਾਂ ਧਿਆਨ ਰੱਖਣਾ ਉਹ ਵੀ ਦੱਸਿਆ ਗਿਆ। ਖਾਣ ਪੀਣ ਵਾਲੀਆਂ ਚੀਜ਼ਾਂ ਵੇਲੇ, ਗੈਸ ਸਿਲੰਡਰ ਲੈਣ ਵੇਲੇ ਕਿਹੜੀਆਂ ਕਿਹੜੀਆਂ ਚੀਜ਼ਾਂ ਧਿਆਨ ਰੱਖਣਾ ਚਾਹੀਦਾ, ਇਹ ਵੀ ਤੁਸੀਂ ਵੀਡੀਓ ਰੋਕ ਕੇ ਜਿਹੜੀ ਆ ਉਹ ਪੜ੍ਹ ਸਕਦੇ ਹੋ।
ਤੇ ਇਸ ਤੋਂ ਬਾਅਦ ਇੱਕ ਸਟਾਲ ਲਗਾਈ ਗਈ ਹੈ, ਸਾਰੇ ਤਰ੍ਹਾਂ ਦੇ ਸ਼ੈਂਪੂ ਜਾਂ ਆਇਲ ਵਗੈਰਾ ਜਿਹੜੇ ਆਪਾਂ ਵਰਤਦੇ ਹਾਂ, ਉਹਨਾਂ ਦੀ ਸਟਾਲ ਲਗਾਈ ਗਈ ਆ। ਸਾਰੇ ਜਿਹੜੇ ਆ ਸ਼ੈਂਪੂ ਆ ਵੱਡੀ ਪੈਕਿੰਗ ਦੇ ਵਿੱਚ ਆ ਤੇ ਬਾਕੀ ਜੇਕਰ ਆਪਾਂ ਵੱਡੀ ਪੈਕਿੰਗ ਲੈਂਦੇ ਹਾਂ ਤਾਂ ਇੱਕ ਨਾਲ ਇੱਕ ਫ੍ਰੀ ਆ। ਤੇ ਇਸ ਤੋਂ ਬਾਅਦ ਆ ਗਈਆਂ ਬਈ ਸਪਰੇਅ ਵਾਲੀਆਂ ਕੰਪਨੀਆਂ, ਇਹਨਾਂ ਵੱਲੋਂ ਸਟਾਲਾਂ ਲਗਾਈਆਂ ਗਈਆਂ। ਸਾਰੇ ਤਰ੍ਹਾਂ ਦੀ ਸਪਰੇਅ ਇਹਨਾਂ ਕੋਲੋਂ ਮਿਲਦੀ ਆ ਤੇ ਬੀਜ ਮਿਲਦੇ ਆ। ਇਹ ਵੀ ਸਟਾਲ ਲਗਾਈ ਗਈ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਬਹੁਤ ਜ਼ਿਆਦਾ ਸਟਾਲਾਂ ਜਿਹੜੀਆਂ ਮੇਲੇ ਵਿੱਚ ਲੱਗੀਆਂ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਡੇਅਰੀ ਪ੍ਰੋਡਕਟ ਦੀ ਜਿਹੜੀ ਹੈ ਸਟਾਲ ਲੱਗੀ ਆ ਤੇ ਇਹਨਾਂ ਕੋਲੇ ਵੀ ਸਾਰੇ ਡੇਅਰੀ ਪ੍ਰੋਡਕਟ ਮਿਲਦੇ ਆ। ਸਾਰੇ ਤਰ੍ਹਾਂ ਦਾ ਮਿਨਰਲ ਮਿਕਸਚਰ, ਕੈਲਸ਼ੀਅਮ ਵਗੈਰਾ ਜਾਂ ਵਿਟਾਮਿਨ ਐਚ ਵਗੈਰਾ ਆਪਾਂ ਵਰਤਦੇ ਹਾਂ ਤਾਂ ਮਿਨਰਲ ਮਿਕਸਚਰ ਵੱਡੀ ਪੈਕਿੰਗ, ਕੈਲਸ਼ੀਅਮ ਦੀ ਪੈਕਿੰਗ ਆ ਗਈ। ਸਾਰੇ ਤਰ੍ਹਾਂ ਦੇ ਡੇਅਰੀ ਪ੍ਰੋਡਕਟ ਆਪਾਂ ਨੂੰ ਇਹਨਾਂ ਕੋਲੋਂ ਮਿਲ ਜਾਂਦੇ ਆ। ਤੇ ਇਹ ਵੀ ਇਹਨਾਂ ਨੇ ਸਟਾਲ ਲਗਾਈ ਆ, ਸਾਰੇ ਤਰ੍ਹਾਂ ਦੇ ਜਿਹੜੇ ਆ ਡੇਅਰੀ ਪ੍ਰੋਡਕਟ ਆ। ਬਾਕੀ ਇਹਨਾਂ ਦੇ ਨੰਬਰ ਦਿੱਤੇ ਹੋਏ, ਇੱਥੇ ਤੁਸੀਂ ਨੰਬਰ ਤੇ ਕੰਟੈਕਟ ਕਰਕੇ ਖਰੀਦ ਵੀ ਸਕਦੇ ਹੋ। ਤੇ ਇਸ ਤੋਂ ਬਾਅਦ ਸ਼੍ਰੀ ਕਰਨ ਡੇਅਰੀ ਵੱਲੋਂ ਮਿਲਕਿੰਗ ਮਸ਼ੀਨਾਂ ਦੀ ਸਟਾਲ ਲਗਾਈ ਗਈ ਹੈ। ਡੇਅਰੀ ਫਾਰਮਿੰਗ ਲਈ ਮਿਲਕਿੰਗ ਮਸ਼ੀਨ ਖਰੀਦ ਸਕਦੇ ਹੋ। ਤੇ ਇਸ ਤੋਂ ਬਾਅਦ ਇੱਕ ਸਟਾਲ ਲਗਾਈ ਗਈ, ਇੱਥੇ ਪਸ਼ੂਆਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਤੇ ਬਾਕੀ ਕਿਤਾਬਾਂ ਇਹਨਾਂ ਕੋਲ, ਜੇਕਰ ਕਿਸੇ ਨੇ ਕਿਤਾਬਾਂ ਖਰੀਦ ਕੇ ਨੌਲੇਜ ਲੈਣੀ ਹੈ ਤਾਂ। ਇੱਧਰ ਭੇਡ ਦਾ ਮਾਡਲ ਲੱਗਿਆ ਹੋਇਆ ਤੇ ਇੱਧਰ ਇਹਨਾਂ ਨੇ ਮਾਡਲ ਲਗਾਇਆ ਜਿੱਥੇ ਇਹਨਾਂ ਦੀ ਫੀਡ ਤਿਆਰ ਹੁੰਦੀ ਹੈ, ਕੈਟਲ ਫੀਡ ਮਿਲ। ਤੇ ਬਾਕੀ ਇਹਨਾਂ ਕੋਲ ਕਿਤਾਬਾਂ ਮਿਲਦੀਆਂ, ਉਹ ਖਰੀਦ ਕੇ ਆਪਾਂ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ। ਤੇ ਇਸ ਤੋਂ ਬਾਅਦ ਤੁਸੀਂ ਮੇਲੇ ਦਾ ਦ੍ਰਿਸ਼ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮੇਲਾ ਭਰਿਆ ਤੇ ਬਹੁਤ ਹੀ ਜ਼ਿਆਦਾ ਸਟਾਲਾਂ ਲੱਗੀਆਂ ਹੋਈਆਂ। ਸੋ ਬਾਕੀ ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।